ਤਾਂ ਵਿਦਵਾਨਾਂ ਦੇ ਲੈਵਲ ਦੀਆਂ ਗੱਲਾਂ ਨੇ। ਸਿਆਸੀ ਰੋਟੀਆਂ ਸੇਕਦੇ ਹੁੰਦੇ ਨੇ, ਸਿਆਸੀ ਝਗੜੇ ਪਾਉਂਦੇ ਨੇ, ਧਰਮ ਤੇ ਇਹਨਾਂ ਨੇ ਕੀ ਲੈਣਾ? ਵੈਦਿਕ ਵਿਚਾਰਧਾਰਾ ਇਹ Sikhi. ਪੰਡਤ ਨੇ ਬਾਟ ਪਾੜ ਕੇ ਹਿੰਦੂ ਬਣ ਗਏ ਸੀ, ਤਾਂ ਗਿਆ ਹਿੰਦੂ ਉਹਨਾਂ। ਉਹ ਸੋਨਾ ਛੱਡ ਕੇ ਪਿੱਤਲ ਲੈ ਲਿਆ ਤੂੰ, ਹੀਰਾ ਛੱਡ ਕੇ ਕੌਡੀ ਨੂੰ ਮੁੱਠੀ 'ਚ ਫੜ ਲਿਆ ਤੂੰ, ਅੰਨ੍ਹਾ ਨਹੀਂ ਤਾਂ ਹੋਰ ਕੀ ਹੈ? ਤੇਰੇ ਕੋਲ ਵੇਦ ਆ, ਤੂੰ ਛੱਡ ਕੇ ਸਿਮਰਤੀਆਂ ਨੂੰ ਲੈ ਲਿਆ, ਖੋਟੇ ਸਿੱਕੇ, ਤੂੰ ਅੰਨ੍ਹਾ ਨਹੀਂ ਤਾਂ ਹੋਰ ਕੀ ਹੈ? ਜਿਹਦੇ ਘਰ ਸੱਚ ਹੋਵੇ ਉਹ ਝੂਠ ਨੂੰ ਲੈ ਲਵੇ ਤਾਂ ਅੰਨ੍ਹਾ ਨਹੀਂ ਤਾਂ ਹੋਰ ਕੀ ਹੈ? ਆਪਣਿਆਂ ਨੂੰ ਅੰਨ੍ਹੇ ਕਿਹਾ Nanak ਨੇ, ਬਗਾਨਿਆਂ ਨੂੰ ਨਹੀਂ ਕਿਹਾ। ਅੰਨ੍ਹੇ ਨਾ ਕਹਿੰਦਾ ਹੋਰ ਇਹਨਾਂ ਨੂੰ ਕੀ ਕਹਿੰਦਾ? ਤੁਹਾਡੇ ਕੋਲ ਵੇਦ ਪਿਆ ਹੈ, ਬ੍ਰਹਮ ਗਿਆਨ ਪਿਆ, ਇਹਨੂੰ ਛੱਡ ਕੇ ਤਤ ਗਿਆਨ ਨੂੰ ਹਾਲੇ ਹੀ ਬੈਠੇ ਹੋ ਤੁਸੀਂ। ਸੇਤੂ ਸਮੁੰਦਰ ਜੀ, ਇਹ ਜੀ ਉਹ ਜੀ, ਕੀ ਲੈਣਾ ਤੁਸੀਂ ਇੱਥੇ? ਕੀ ਕਰੂਗਾ ਤੁਹਾਡਾ ਇਹ? ਤੁਹਾਨੂੰ ਭਵਸਾਗਰ ਨਹੀਂ ਪਾਰ ਕਰ ਸਕਦੇ ਇਹਨਾਂ ਗੱਲਾਂ ਨੂੰ ਤੁਸੀਂ। ਭਵਸਾਗਰ ਪਾਰ ਕਰਨਾ ਤਾਂ ਧਰਮ ਤੇ ਆਓ ਤੁਸੀਂ, ਉਹ ਹੋਰ ਗੱਲ ਹੈ। ਜੇ ਤੁਹਾਡਾ ਮਸਲਾ ਹੀ ਨਹੀਂ ਭਵਸਾਗਰ ਪਾਰ ਕਰਨਾ, ਫਿਰ ਰੌਲਾ ਪਾਈ ਜਾਓ। ਫਿਰ ਤੁਸੀਂ ਧਰਮ ਕਾਹਦਾ? ਧਰਮ ਫਿਰ ਕਾਹਦਾ ਰਹਿ ਗਿਆ ਜੇ ਭਵਸਾਗਰ ਪਾਰ ਹੀ ਨਹੀਂ ਹੋਣਾ? ਫਿਰ ਤਾਂ ਧਰਮ ਨਹੀਂ, ਫਿਰ ਤਾਂ ਧੜਾ ਹੈ। ਫਿਰ ਧਰਮ ਨਹੀਂ, ਫਿਰ ਧੜਾ ਹੈ। ਧੜੇ ਤਾਂ ਸੰਸਾਰ 'ਚ ਹੁੰਦੇ ਨੇ ਲੜਾਈ ਕਰਾਉਣ ਵਾਲੇ, ਧੜੇ ਹੁੰਦੇ ਨੇ ਲੜਨ ਵਾਲੇ, ਧਰਮ ਦੇ ਨਾਂ ਤੇ ਲੜਨ ਵਾਲੇ ਧੜੇ ਹੁੰਦੇ ਨੇ, ਧਰਮ ਨਹੀਂ ਹੁੰਦਾ। ਧਰਮ ਦਾ ਧੜਾ ਸੱਚ ਨਾਲ ਹੈ ਬਸ, ਕਿਸੇ ਨਾਲ ਨਹੀਂ ਹੈ।
ਕਹੂੰ ਵੇਦ ਸਿਉ ਵਿਪਰੀਤ।
ਕਹੂੰ ਵੇਦ ਸਿਉ ਵਿਪਰੀਤ, ਕਿਤੇ ਵੇਦ ਤੋਂ ਵੀ ਉਲਟ ਖੜਾ ਸਭ ਕੁਝ, ਹੁਣ ਸਭ ਵੇਦ ਤੇ ਉਲਟੇ ਖੜਾ, ਉਹ ਐਗਜ਼ੈਕਟਲੀ ਉਲਟ ਖੜਾ। ਇਹ ਵੇਦ ਤੇ ਉਲਟ ਨਹੀਂ ਕਿ ਧਰਮ ਹੈ ਸਾਰੇ ਆਪਣੀ ਇਹਨਾਂ ਦਾ ਵੇਦ ਦੇ ਅਨੁਸਾਰ ਨੇ, ਪਰ ਜਿੰਨੀ ਜਿੰਨੀ ਬੁੱਧੀ ਆ ਉਵੇਂ ਕਰ ਰਹੇ ਨੇ, ਚੰਗੇ ਕੰਮ ਮੰਨ ਕੇ ਹੀ ਕਰ ਰਹੇ ਨੇ।
ਕਈ ਦੇਸ ਦੇਸ ਫਿਰੰਤ।
ਕੋਈ ਦੇਸ਼ ਦੇਸ਼ ਚ ਇਹ ਦੇਸ਼ ਦੇਸ਼ ਫਿਰਨ ਦਾ ਮਤਲਬ ਵੀ ਹੈ ਦੇਸ਼ ਆਟਨਮ, ਇਹਦੇ ਨਾਲ ਵੀ ਗਿਆਨ ਵੱਧਦਾ ਹੈ। ਭਗਤੀ ਦਾ ਹਿੱਸਾ ਦੇਸ਼ ਆਟਨਮ, ਦੇਸ਼ਾਂ ਦੇਸ਼ਾਂ ਦੇ ਵਿੱਚ ਘੁੰਮਣਾ ਫਿਰਨਾ ਪਹਿਲਾ ਹਿੱਸਾ ਹੈ। ਉਹ ਦੇਸ਼ ਆਟਨਮ ਕਰਦੇ ਨੇ, ਦੇਸ਼ਾਂ ਦੇਸ਼ਾਂ 'ਚ ਭ੍ਰਮਣ ਕਰਦੇ ਫਿਰਦੇ ਨੇ। ਹਾਂ,
ਕਈ ਏਕ ਠੋਰ ਸਥੰਤ।
ਕਈ ਇੱਕ ਜਗ੍ਹਾ ਹੀ ਟਿਕੇ ਬੈਠੇ ਨੇ, ਉਹ ਨਹੀਂ ਜਾਂਦੇ ਕਿਤੇ।
ਕਹੂੰ ਕਰਤ ਜਲ ਮਹਿ ਜਾਪ।
ਆ ਦੇਖ, ਕਿਤੇ ਕਹਿੰਦੇ ਜਲ ਦੇ ਵਿੱਚ ਬੈਠ ਕੇ ਜਾਪ ਕਰਦੇ ਨੇ, ਇਹਨਾਂ ਨੂੰ ਕਿਹਾ ਸੀ ਕੱਛ ਮੱਛ।
ਮੱਛ ਕਛ।
ਜਿਹੜੇ ਜਲ 'ਚ ਬੈਠ ਕੇ ਜਾਪ ਕਰਦੇ ਨੇ ਨਾ, ਇਹਨਾਂ ਨੂੰ ਕੱਛ ਮੱਛ ਕਿਹਾ ਸੀ।
ਕਹੂੰ ਸਹਿਤ ਤਨ ਪ੍ਰਤਾਪ।
ਕਈ ਸਰੀਰ ਦੇ ਉੱਤੇ ਸੂਰਜ ਦੀ ਧੁੱਪ ਔਰ ਦੇ ਵਿੱਚ ਬੈਠ ਕੇ ਆਲੇ ਦੁਆਲੇ ਧੂਣੀਆਂ ਲਾ ਕੇ
ਸ਼ਿਵ ਜੀ ਦੇ ਚਰਨ।
ਧੂਣੀਆਂ ਤਾਪਦੇ ਨੇ, ਸਮਝੇ ਨੇ ਸ਼ਿਵ ਜੀ ਦੇ ਚੇਲੇ, ਚਾਰੇ ਪਾਸੇ ਧੂਣੀਆਂ ਲਾ ਲੈਣੀਆਂ ਨੇ, ਧੁੱਪ ਹੋਣੀ, ਜੇਠ ਦਾ ਮਹੀਨਾ ਹੋਣਾ, ਵਿਚਾਲੇ ਸਰੀਰ ਤੇ ਉਹ ਗਰਮੀ ਨੂੰ ਬਰਦਾਸ਼ਤ ਕਰਨਾ। ਸਹਿਜ ਤਨ,
ਕਹੂੰ ਤਾਪ ਤਨੈ ਸਹੰਤ, ਕਹੂੰ ਸਹਿਤ ਤਾਨ ਪ੍ਰਤਾਪ।
ਹਾਂ ਕੋਈ ਤਾਪ ਧੂਣੀਆਂ ਤਾਪਦੇ ਨੇ, ਕੋਈ ਸਰੀਰ ਦੇ ਉੱਤੇ ਕਸ਼ਟ ਸਹਿੰਦੇ ਨੇ, ਗਰਮੀ ਦਾ ਤਾਪ ਬਰਦਾਸ਼ਤ ਕਰਦੇ ਨੇ।
ਕਹੂੰ ਬਾਸ ਬਣੈ ਕਰੰਤ,
ਕਈ ਜੰਗਲ ਦੇ ਵਿੱਚ ਵਾਸ ਕਰ ਲਿਆ ਕਈਆਂ ਨੇ ਵੀ ਪਿੰਡ ਦੇਖਣਾ ਹੀ ਨਹੀਂ, ਬਣ ਦੇ ਵਿੱਚ ਵਾਸ ਕਰ ਲਿਆ, ਬਣਵਾਸੀ ਹੋ ਗਏ।
ਕਹੂੰ ਤਾਪ ਤਨੈ ਸਹੰਤ,
ਬਣਵਾਸ ਉਹ ਰਿਸ਼ੀ ਮੁਨੀ ਬਣ ਦੇ ਵਿੱਚ ਰਹਿੰਦੇ ਹੁੰਦੇ ਸੀ ਨਾ ਜੰਗਲ ਦੇ ਵਿੱਚ।
ਕਹੂੰ ਤਾਪ ਤਨੈ ਸਹੰਤ।
ਕਈ ਸਰੀਰ ਦੇ ਉੱਤੇ ਕਸ਼ਟ ਸਹਿੰਦੇ ਨੇ ਆਪਣੇ ਕਸ਼ਟ।
ਕਹੂੰ ਗ੍ਰਿਸ਼ਟ ਧਰਮ ਅਪਾਰ,
ਕਿਤੇ ਅਪਾਰ ਧਰਮ, ਬਹੁਤੇ ਲੋਕ ਜਾਂ ਕ੍ਰਿਸਤ ਧਰਮ ਦੇ ਵਿੱਚ ਲੱਗੇ ਹੋਏ ਨੇ, ਇਹ ਬਹੁਤੇ ਨੇ ਕ੍ਰਿਸਤ ਧਰਮ ਦੇ ਵਿੱਚ ਲੱਗਿਆ ਦੀ ਅਪਾਰ ਨੇ, ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਸਾਰਿਆਂ ਨੂੰ ਜ਼ਿਆਦਾ ਗਿਣਤੀ ਇਹਨਾਂ ਦੀ ਹੋਈ ਹੈ।
ਕ੍ਰਿਸਤਰ ਬਣੇ
ਕ੍ਰਿਸਤ ਧਰਮ ਸਾਰਿਆਂ ਨੂੰ ਜ਼ਿਆਦਾ ਗਿਣਤੀ ਇਹਨਾਂ ਦੀ। ਅਸਲ ਦੇ ਵਿੱਚ ਸਾਰੀਆਂ ਜਿਹੜੇ ਦੂਜੇ ਨੇ ਨਾ ਕ੍ਰਿਸਤੀਆਂ ਦੇ ਸਿਰ ਤੇ ਹੀ ਖੜੇ ਨੇ, ਇੱਥੋਂ ਹੀ ਰੋਟੀ ਮਿਲਦੀ ਆ ਉਹਨਾਂ ਨੂੰ, ਸਾਰੇ ਇਹਨਾਂ ਦੇ ਸਿਰ ਤੇ ਖੜੇ ਨੇ, ਇਹਨਾਂ ਨੂੰ ਇਹ ਬੁਰਾ ਕਹਿੰਦੇ ਨੇ। ਆਪਣੇ ਆਪ ਨੂੰ ਇਹਨਾਂ ਨੂੰ ਉੱਚਾ ਸਮਝਦੇ ਨੇ, ਰੋਟੀ ਇਹਨਾਂ ਦੇ ਸਿਰ ਤੇ ਖਾਂਦੇ ਨੇ। ਇਸ ਕਰਕੇ ਇਹਨਾਂ ਦੇ ਜਿਹੜੇ ਬੁੱਧੀ ਹੈ ਨਾ ਪੁੱਠੀ ਹੋਈ ਹੋਈ ਹੈ, ਹੰਕਾਰੀ ਨੇ ਨਾ। ਜਿਨ੍ਹਾਂ ਦੇ ਸਿਰ ਤੇ ਤੁਸੀਂ ਰੋਟੀ ਖਾਂਦੇ ਹੋ, ਜਿਨ੍ਹਾਂ ਦੇ ਸਿਰ ਤੇ ਤੁਹਾਡੇ ਡੇਰੇ ਚੱਲਦੇ ਨੇ, ਉਹਨਾਂ ਨੂੰ ਆਪਣੇ ਨਾਲੋਂ ਘਟੀਆ ਸਮਝਦੇ ਹੋ। ਤੇ ਪਰਮੇਸ਼ਰ ਨੂੰ ਤੁਸੀਂ ਫਿਰ ਵਧੀਆ ਕਿਵੇਂ ਸਮਝੋਗੇ? ਪਰਮੇਸ਼ਰ ਦੇ ਆਸਰੇ ਸਾਰੀ ਸ੍ਰਿਸ਼ਟੀ ਹੈ। ਕਮ ਸੇ ਕਮ ਜਿਹਦੇ ਆਸਰੇ ਤੁਸੀਂ ਉਹਨੂੰ ਆਪਣੇ ਨਾਲੋਂ ਤਾਂ ਚੰਗਾ ਸਮਝੋ, ਤੁਸੀਂ ਤਾਂ ਆਪਣੇ ਨੂੰ ਚੰਗਾ ਸਮਝਦੇ ਹੀ ਨਹੀਂ। ਸਾਡੇ ਵੀ ਗੁਰਦੁਆਰੇ ਸੰਗਤ ਦੇ ਸਿਰ ਤੇ ਗੁਰਦੁਆਰੇ ਨੇ ਸੰਗਤ ਦੀ ਨਰਾਦਰੀ ਕਰਦੇ ਨੇ, ਉੱਥੇ ਗਿਆਂ ਦੀ ਪੁੱਠਾ ਬੋਲਦੇ ਨੇ। ਉਹ ਜਿਹੜੇ ਗੋਲਕ ਦੇ ਪੈਸੇ ਤੋਂ ਤਨਖਾਹ ਲੈਂਦੇ ਨੇ, ਸੰਗਤ ਦੀ ਨਰਾਦਰੀ ਕਰਦੇ ਨੇ, ਉਹ ਪੁੱਠਾ ਬੋਲਦੇ ਨੇ। ਗੋਲਕ ਚੱਲਦੀ ਹੈ ਸੰਗਤ ਦੇ ਸਿਰ ਤੇ, ਪੁੱਠੀ ਮੱਤ ਹੈ ਨਾ ਇਹ, ਤਾਂ ਪੁੱਠੀ ਮੱਤ ਕਰ ਦਿੰਦਾ, ਨਿਮਰਤਾ ਨਹੀਂ ਰਹਿਣ ਦਿੰਦਾ, ਮੱਤ ਪੁੱਠੀ ਹੋ ਜਾਂਦੀ ਹੁੰਦੀ ਹੈ, ਸਾਰਿਆਂ ਦੀ ਹੋ ਜਾਂਦੀ ਹੁੰਦੀ ਹੈ। ਇਸੇ ਕਰਕੇ Guru ਸਾਹਿਬ ਨੇ ਕਿਹਾ ਸੀ ਇਹ ਸੰਖੀ ਹੈ, ਇਹ ਤੋਂ ਬਚ ਕੇ ਰਹੋ। ਹਾਂਜੀ।
ਕਹੂੰ ਰਾਜ ਰੀਤ ਉਦਾਰ।
ਕਹੂੰ ਰਾਜ ਰੀਤ ਉਦਾਰ, ਕਈ ਐਸੇ ਰਾਜ ਕਰਦੇ ਨੇ ਉਦਾਰ ਰੀਤੀ ਹੈ, ਉਦਾਰ ਰੀਤੀ ਹੈ, ਬਹੁਤ ਹੀ ਘੱਟ ਟੈਕਸ ਲੈਣਾ। ਕਈ ਐਸੇ ਰਾਜੇ ਸੀ, ਲੈਂਦੇ ਤਾਂ ਸੀਗੇ, ਉਹ ਕਹਿੰਦੇ ਪੁੱਠੀ ਚਾਟੀ ਲੈਂਦੇ ਨੇ, ਪੁੱਠੀ ਚਾਟੀ।
ਜਿਹੜੀ ਫਸਲ ਹੋ ਜਾਣੀ ਹੈ ਨਾ ਕਿਸੇ ਦੇ, ਸਰਕਾਰ ਦੀ ਹੁੰਦੀ ਸੀ ਨਾ ਜ਼ਮੀਨ, ਸਰਕਾਰ ਦੀ ਮੰਨੀ ਜਾਂਦੀ ਹੈ ਹਮੇਸ਼ਾ ਹੀ। ਇਹ ਤਾਂ ਬਹੁਤ ਥੋੜੀ ਦੇਰ ਹੋਈ ਹੈ ਦਿੱਤੀ ਨੂੰ ਜ਼ਮੀਨ, ਟੋਡਰ ਮੱਲ ਨੇ ਦਿੱਤੀ ਸੀ ਜ਼ਮੀਨ, ਮਾਲਕ ਸਰਕਾਰ ਰਹਿੰਦੀ ਹੁੰਦੀ ਹੈ ਜ਼ਮੀਨ ਦੀ ਸਾਰੀ ਦੀ ਹਮੇਸ਼ਾ ਹੀ। ਅੜਾ ਅਸੀਂ ਲਗਾਉਣ ਦਿੰਦੇ ਆ ਨਾ ਹੁਣ ਵੀ ਢਾਲ, ਉਹ ਸਾਬਤ ਕਰਦਾ ਕਿ ਸਰਕਾਰ ਮਾਲਕ ਹੈ ਜ਼ਮੀਨ ਦੀ। ਉਹ ਗੱਲ ਅਲੱਗ ਹੈ, ਹੁਣ ਕਾਨੂੰਨ ਹੋਰ ਬਣੇ ਹੋਏ ਨੇ। ਉਹਨਾਂ ਨੇ ਭਰ ਕੇ ਚਾਟੀ ਦਾ ਦੇਣੀ ਜਿਹੜਾ ਖੇਤੀ ਕੀਤੀ ਹੈ ਉਹਨੂੰ, ਚਾਟੀ ਪੁੱਠੀ ਕਰਕੇ ਉਹ ਤੇ ਮੁੱਠੀ ਭਰ ਕੇ ਪਾ ਦੇਣੀ, ਜਿਹੜੇ ਦਾਣੇ ਉੱਤੇ ਆ ਗਏ ਉਹ ਰਾਜੇ ਨੇ ਲੈ ਲੈਣੇ ਬਸ। ਕੋਈ ਰਹਿ ਗਿਆ ਲੈ ਲੈਣਾ, ਨਹੀਂ ਰਹਿ ਗਿਆ ਤਾਂ ਉਹਨੂੰ ਦੇ ਦੇਣਾ। ਹੋਰ ਬਹੁਤ ਕੁਝ ਹੈ ਰਾਜੇ ਕੋਲ ਤਾਂ। ਦੇਖੋ ਨਾ ਕਿੰਨਾ ਕੁਛ ਹੈ, ਕਿੰਨੀ ਆਮਦਨ ਹੈ, ਹੋਰ ਥੋੜਾ ਕੁਛ। ਹੁਣ ਇੱਥੇ ਪੱਥਰ ਨਿਕਲਦਾ, ਕਿਤੋਂ ਕੁਛ ਨਿਕਲਦਾ, ਕਿਤੋਂ ਕੁਛ ਨਿਕਲਦਾ, ਰਾਜੇ ਤੋਂ ਫਿਰ ਹੀ ਆਮਦਨ ਹੁੰਦੀ ਹੈ। ਪਰ ਇਹੋ ਜਿਹੇ ਰਾਜੇ ਦੇ ਰਾਜ ਜਿਹੜੇ ਹੁੰਦੇ ਨੇ ਨਾ, ਉਹ ਬਹੁਤ ਹੀ, ਉਹਨੂੰ ਇੰਨੀ ਪੁਲਿਸ ਨਹੀਂ ਰੱਖਣੀ ਪੈਂਦੀ ਜਿਵੇਂ ਹੁਣ ਜੇ ਕਰਪਸ਼ਨ ਹੈ, ਹੁਣ ਪੁਲਿਸ ਵੀ ਚੌਕਣੀ ਤਾਂ ਹੀ ਰੱਖਣੀ ਪੈਂਦੀ ਹੈ, ਕਿਉਂ ਅਸ਼ਾਂਤੀ ਹੈ ਲੋਕਾਂ 'ਚ। ਉਸ ਰਾਜ ਪ੍ਰਬੰਧ ਦਾ ਖਰਚ ਵੱਧ ਜਾਂਦਾ ਜਿਹੜੇ ਰਾਜ ਪ੍ਰਬੰਧ ਦੇ ਵਿੱਚ ਕਰਪਸ਼ਨ ਹੁੰਦੀ ਹੈ, ਖਰਚੇ ਵੱਧ ਜਾਂਦਾ ਉਹਦਾ ਆਪੇ। ਕਿਉਂ ਬੇਈਮਾਨ ਬੈਠੇ ਨੇ ਉੱਤੇ ਗਾਹਾਂ, ਇਮਾਨਦਾਰ ਨਹੀਂ ਹੁਣ। ਪਬਲਿਕ ਦੇ ਵਿੱਚ ਅਸ਼ਾਂਤੀ ਹੈ, ਦੁਨੀਆ 'ਚ ਅਸ਼ਾਂਤੀ ਹੈ, ਇਸ ਕਰਕੇ ਸਰਕਾਰਾਂ ਦੇ ਖਰਚ ਵਧੇ ਹੋਏ ਨੇ। ਇਮਾਨਦਾਰ ਨਹੀਂ ਹੈ ਰਾਜ ਕਰਨ। ਜੇ ਰਾਜ ਕਰਨ ਵਾਲੇ ਇਮਾਨਦਾਰ ਹੋਣ, ਖਰਚ ਹੈ ਹੀ ਨਹੀਂ, ਖਰਚ ਕਰਦਾ ਲੋੜ ਹੀ ਨਹੀਂ ਪੈਂਦੀ। ਆ ਰਾਜਸਥਾਨ 'ਚ ਪਿਛਲੇ 30 ਸਾਲ ਪਹਿਲਾਂ ਤੱਕ ਕਿਸੇ ਥਾਣੇ 2 ਸਿਪਾਹੀ ਗਏ, 4 ਸਿਪਾਹੀ ਬਸ, ਲੋੜ ਹੀ ਨਹੀਂ ਪੈਂਦੀ ਕਿ ਸਾਨੂੰ ਕੋਈ ਕੇਸ ਹੀ ਨਹੀਂ ਆਉਂਦਾ, ਕੋਈ ਕਰਦਾ ਹੀ ਨਹੀਂ ਕੁਝ। ਗਰੀਬੀ ਹੈਗੀ ਹੈ, ਦੂਰ ਦੂਰ ਤੱਕ ਹੋਇਆ, ਕੋਈ ਮੀਂਹ ਪੈਂਦਾ ਨਹੀਂ, ਕੋਈ ਝਗੜਾ ਹੀ ਨਹੀਂ। ਝਗੜੇ ਕਾਹਦੇ ਨੇ? ਜ਼ਮੀਨ ਦੇ ਨੇ, ਜ਼ਮੀਨ ਤੋਂ ਉੱਥੇ ਕੋਈ ਵਾਹੁੰਦਾ ਨਹੀਂ, ਵਿਹਲੀ ਪਈ ਹੈ, ਪੈਸਾ ਲੋਕਾਂ ਕੋਲ ਹੈ ਉਹ ਨਹੀਂ। ਜਦ ਪ੍ਰੋਸਪੈਰਿਟੀ ਵੱਧਦੀ ਹੈ ਨਾ, ਪੈਸਾ ਵੱਧਦਾ, ਝਗੜੇ ਵੀ ਵੱਧਦੇ ਨੇ।
ਕਹੂੰ ਰੋਗ ਰਹਿਤ ਅਭਰਮ।
ਕਿਤੇ ਰੋਗ ਰਹਿਤ,
ਅਭਰਮ।
ਰੋਗ ਰਹਿਤ ਹੈ ਕੋਈ, ਰੋਗ ਰਹਿਤ ਹੋ ਰਹੇ ਨੇ ਕੁਛ ਕੁਛ ਇਹ ਸਮਝਦੇ ਨੇ ਅਸੀਂ ਰੋਗੀ ਹਾਂ, ਸੰਸਾਰ ਰੋਗੀ ਨਾਮ ਦਾਰੂ। ਰੋਗ ਸਮਝਦੇ ਨੇ, ਵਿਕਾਰ ਸਾਰੇ ਰੋਗ ਨੇ, ਸਾਰਿਆਂ ਨਾਲੋਂ ਵੱਡਾ ਰੋਗ ਚਾਹੇ ਹੰਕਾਰ ਦਾ, ਬਾਕੀ ਵੀ ਰੋਗ ਨੇ ਸਾਰੇ। ਇਹ ਰੋਗਾਂ ਤੋਂ ਰਹਿਤ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਲੋਕ,
ਕਹੂੰ ਰੋਗ ਰਹਿਤ ਅਭਰਮ।
ਭਰਮ ਕਰਕੇ ਸਾਰੇ ਰੋਗ ਨੇ, ਇਹ ਵੀ ਪਤਾ ਉਹਨਾਂ ਨੂੰ, ਸਿੱਖਾਂ ਨੂੰ ਵੀ ਪਤਾ ਵੀ ਰੋਗ ਭਰਮ ਕਰਕੇ ਨੇ, ਇਹਦੇ ਦੂਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਕਿਤੇ, ਉਹ ਗਿਆਨ ਪੜ੍ਹਦੇ ਨੇ।
ਕਹੂੰ ਕਰਮ ਕਰਤ ਅਕਰਮ।